ਕਿਸਾਨ ਦੋਸਤੋ, ਜਿਹੜੇ ਕਿਸਾਨ ਸਾਥੀਆਂ ਨੇ ਕਰਨਾਲ ਵਾਲੇ ਜਿਹੜੇ I I W B R the portal ਹੈ, ਉਹ 'ਤੇ ਬੀ ਬੁੱਕ ਕਰਾਇਆ ਸੀਗਾ, ਉਹਨਾਂ ਕਿਸਾਨਾਂ ਲਈ ਬਹੁਤ ਹੀ ਜ਼ਰੂਰੀ ਸੂਚਨਾ ਹੈ। ਤਾਂ ਆਪਾਂ ਇਹਦੇ ਸੰਬੰਧੀ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ, ਕੇਵਲ ਉਹਨਾਂ ਕਿਸਾਨਾਂ ਨੂੰ ਬੀ ਮਿਲੇਗਾ ਜਿਨ੍ਹਾਂ ਨੇ ਪੋਰਟਲ ਤੇ ਬੁੱਕ ਕਰਵਾਇਆ, ਤੇ ਜੇਕਰ ਕਿਤੇ ਕੋਈ ਕਿਸਾਨ ਜਿਹੜਾ ਬੁੱਕ ਕਰਾਉਣ ਰਹਿ ਗਿਆ ਸੀ, ਉਹਨਾਂ ਨੂੰ ਦੁਬਾਰਾ ਇੱਕ ਹੀ ਵਾਰੀ ਮੌਕਾ ਮਿਲਦਾ ਜੇ ਬੀ ਬਚਿਆ ਤਾਂ। ਪੰਜਾਹ ਰੁਪਏ ਕਿਲੋ ਦਾ ਰੇਟ ਹੋਏਗਾ। ਉੱਨੀ ਤੋਂ ਚੌਵੀ ਅਕਤੂਬਰ ਤੱਕ ਬੀ ਮਿਲੇਗਾ ਤੇ ਟਾਈਮ ਮਿਲੇਗਾ ਸਾਢੇ ਨੌ ਤੋਂ ਪੰਜ ਵਜੇ ਤੱਕ। ਜ਼ਿਲ੍ਹੇਵਾਰ ਉਹਨਾਂ ਨੇ ਤਰੀਕ ਦਿੱਤੀਆਂ, ਹਰ ਇੱਕ ਜ਼ਿਲ੍ਹਾ ਆਪਣੇ ਟਾਈਮ ਤੇ ਜਾਵੇ। ਤੇ ਹਾਂ, ਉਹ ਗੱਲ ਹੁੰਦੀ ਹੈ ਕਿ ਬੰਦੇ ਠੀਕ ਨੇ, ਕਈ ਵਾਰੀ ਆਪਣੀ ਕੋਈ ਮਜਬੂਰੀ ਹੋ ਜਾਂਦੀ ਹੈ, ਕੋਈ ਵਿਆਹ ਆ ਗਿਆ, ਕੋਈ ਹੋਰ ਚੀਜ਼ ਆ ਗਈ, ਤਾਂ ਆਪਾਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ, ਦੂਜੇ ਦਿਨ 'ਚ ਵੀ ਐਂਟਰਟੇਨ ਕਰ ਦਿੰਦੇ ਹੈ। ਇਹ ਉਹਨਾਂ ਨੇ ਨਹੀਂ ਕਿਹਾ, ਇਹ ਮੈਂ ਆਪਣੇ ਵੱਲੋਂ ਕਹਿ ਰਿਹਾ, ਪਿਛਲੇ ਸਾਲ ਦਾ ਤਜਰਬਾ ਦੱਸ ਰਿਹਾ। ਉਹਨਾਂ ਵੱਲੋਂ ਤਾਂ ਇਹੀ ਹੈ ਕਿ ਹਰ ਇੱਕ ਵਿਅਕਤੀ ਆਪਣੀ ਤਰੀਕ ਦੇ ਉੱਪਰ ਆਵੇ ਤੇ ਆਪਦੀ ਤਰੀਕ ਤੇ ਆ ਕੇ ਤੇ ਆਪਣਾ ਜਿਹੜਾ ਹੈਗਾ ਬੀਜ ਲੈ ਕੇ ਜਾਵੇ। ਹਰ ਇੱਕ ਵਿਅਕਤੀ ਨੇ ਆਪਦੇ ਨਾਲ ਚਾਰ ਚਾਰ ਆਧਾਰ ਕਾਰਡ ਆਪਦੇ ਪਰਿਵਾਰ ਦੇ ਹੋਰ ਜੋੜੇ ਹੋਣਗੇ। ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਜਾਣ ਦੀ ਲੋੜ ਨਹੀਂ, ਇੱਕੋ ਵਿਅਕਤੀ ਦੇ ਨਾਲ ਦੇ ਚਾਰ ਜਿਹੜੇ ਮੈਂਬਰਾਂ ਦੇ ਕਾਰਡ ਲੈ ਕੇ, ਆਧਾਰ ਕਾਰਡ ਲਿਜਾ ਕੇ ਤੇ ਉਹਨਾਂ ਦਾ ਬੀਜ ਵੀ ਲੈ ਸਕਦਾ ਹੈ। ਪੈਸਾ ਨਗਦ ਤੁਹਾਡੇ ਤੋਂ ਕਿਸੇ ਨੇ ਨਹੀਂ ਲੈਣਾ, ਆਨਲਾਈਨ ਪੇਮੈਂਟ ਹੋਊਗੀ, ਚਾਹੇ ਸਵਾਈਪ ਕਰ ਦਿਓ, ਚਾਹੇ ਏਟੀਐਮ ਕਾਰਡ ਲੈ ਜਾਓ, ਚਾਹੇ ਪੇਟੀਐਮ ਨਾਲ ਦੇ ਦਿਓ, ਚਾਹੇ ਤੁਸੀਂ ਗੂਗਲ ਪੇ ਨਾਲ ਦੇ ਦਿਓ, ਚਾਹੇ ਤੁਸੀਂ ਭੀਮ ਪੇ ਨਾਲ ਦੇ ਦਿਓ, ਚਾਹੇ ਫੋਨ ਪੇ ਨਾਲ ਦੇ ਦਿਓ, ਜਿਵੇਂ ਮਰਜ਼ੀ ਦੇ ਦਿਓ, ਉਸ ਹਿਸਾਬ ਨਾਲ ਮਿਲੇਗਾ। ਕਈ ਕਿਸਾਨ ਵੀ ਕਹਿਣਗੇ ਕਿ ਅਸੀਂ ਦੂਰ ਤੇ ਆ, ਸਾਡੇ ਘਰੇ ਬੀ ਪਹੁੰਚ ਜਾਵੇ, ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਘਰੇ ਸਭ ਤੋਂ ਪਹਿਲਾਂ ਇਹ ਲੋਕਾਂ ਨੂੰ ਜਿਹੜੇ ਬੀ ਉੱਥੇ ਜਾਣਗੇ ਉਹਨਾਂ ਨੂੰ ਵੰਡਣਗੇ, ਉਸ ਤੋਂ ਬਾਅਦ ਦੇ ਵਿੱਚ ਵਿਚਾਰ ਕਰਨਗੇ ਕਿ ਘਰੇ ਬੀ ਭੇਜਣਾ ਹੈ ਜਾਂ ਨਹੀਂ ਭੇਜਣਾ। ਠੀਕ ਹੈ, ਇਹ ਹੁਣ ਨਹੀਂ ਹੋਏਗਾ, ਤਾਂ ਇਹ ਤੁਸੀਂ ਆਪਣਾ ਧਿਆਨ ਰੱਖਣਾ। ਟਾਈਮ ਦੇ ਵਿੱਚ ਜਾਓ, ਆਪਣੇ ਦਿਨ ਤੇ ਜਾਓ, ਜ਼ਿਆਦਾ ਵਧੀਆ ਗੱਲ ਹੈ। ਜੇਕਰ ਕਿਤੇ ਕੋਈ ਮਜਬੂਰੀ ਹੈ ਤਾਂ ਉਹ ਆਪਾਂ ਰਿਕੁਐਸਟ ਉੱਤੇ ਕੀਤੀ ਜਾ ਸਕਦੀ ਹੈ। ਤਾਂ ਜਿਹੜਾ ਤੁਹਾਡੇ ਕੋਲੇ ਇੱਕ ਮੈਸੇਜ ਆਏਗਾ, ਉਸ ਮੈਸੇਜ ਦੇ ਵਿੱਚ ਤਰੀਕ ਦਿੱਤੀ ਜਾਊਗੀ ਤੁਹਾਨੂੰ। ਜੇ ਤੁਹਾਨੂੰ ਮੈਸੇਜ ਨਹੀਂ ਵੀ ਆਉਂਦਾ ਤਾਂ ਅੱਗੇ ਜਿਹੜਾ ਮੈਂ ਡੇਟ ਤਰੀਕਾਂ ਸ਼ੇਅਰ ਕਰਨ ਲੱਗਿਆ, ਉਸ ਤਰੀਕ ਨੂੰ ਤੁਸੀਂ ਜਾਣਾ ਆਪਣਾ ਤੇ ਜਾ ਕੇ ਆਪਣਾ ਬੀ ਉੱਥੋਂ ਤੁਸੀਂ ਖਰੀਦ ਲਿਆਉਣਾ। ਮੈਂ ਕਿ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਬੀ ਹੈਗਾ ਉਹਨਾਂ ਦੇ ਉਸ ਸਮੇਂ ਜਾਓ। ਪਹਿਲੀ ਗੱਲ ਤਾਂ ਚਾਰ ਚਾਰ ਪੰਜ ਪੰਜ ਜਣੇ ਇਕੱਠੇ ਹੋ ਕੇ ਜਾਓ ਤੇ ਇਕੱਠਾ ਬੀ ਲਿਆਓ, ਕਿਰਾਏ ਤੋਂ ਵੀ ਬਚ ਜਾਂਗੇ ਆਪਾਂ ਤੇ ਆਪਦਾ ਖਰਚਾ ਵੀ ਘੱਟ ਜਾਏਗਾ। ਠੀਕ ਹੈ, ਤੇ ਆਪਾਂ ਦੇਖੀਏ ਕਿ ਕਦੋਂ ਕਦੋਂ। ਸਭ ਤੋਂ ਪਹਿਲਾਂ ਉੱਨੀ ਅਕਤੂਬਰ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਏ ਤੋਂ ਲੈ ਕੇ ਐਲ ਤੱਕ ਸਾਰੇ ਜ਼ਿਲ੍ਹੇ, ਠੀਕ ਹੈ। ਕਿਵੇਂ? ਜਿਵੇਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ ਤੇ ਮਾਨਸਾ। ਹੁਣ ਮਲੇਰਕੋਟਲਾ ਇਹਨਾਂ ਨੇ ਨਹੀਂ ਦਿੱਤਾ, ਮਲੇਰਕੋਟਲਾ ਲੁਧਿਆਣੇ ਦੇ ਨਾਲ ਹੀ ਜਾਏਗਾ, ਠੀਕ ਹੈ। ਇਹ ਕਿਸਾਨ ਉੱਨੀ ਅਕਤੂਬਰ ਨੂੰ ਜਾ ਕੇ ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਉੱਥੋਂ ਬੀਜ ਆਪਣਾ ਲੈ ਸਕਦੇ ਹੈ ਤੇ ਪੈਸਾ ਨਗਦ ਨਹੀਂ ਲੈਣਾ, ਆਨਲਾਈਨ ਪੇਮੈਂਟ ਹੀ ਕੇਵਲ ਲਈ ਜਾਊਗੀ। ਇਸ ਚੀਜ਼ ਦਾ ਧਿਆਨ ਤੁਹਾਨੂੰ ਰੱਖਣਾ ਪਵੇਗਾ। ਅੱਗੇ ਆ ਗਈ ਵੀਹ ਤਰੀਕ। ਵੀਹ ਤਰੀਕ ਨੂੰ ਪੰਜਾਬ ਦੇ ਐਮ ਤੋਂ ਲੈ ਕੇ ਸਾਰੇ ਜ਼ਿਲ੍ਹੇ, ਜਿਵੇਂ ਮੋਗਾ, ਸ਼੍ਰੀ ਮੁਕਤਸਰ ਸਾਹਿਬ, ਨਵਾਂ ਸ਼ਹਿਰ, ਪਠਾਨਕੋਟ, ਪਟਿਆਲਾ, ਰੂਪਨਗਰ, ਐਸ ਐਸ ਨਗਰ ਮੋਹਾਲੀ, ਸੰਗਰੂਰ, ਤਰਨਤਾਰਨ, ਇਹ ਜ਼ਿਲ੍ਹੇ ਜਿਹੜੇ ਹੈਗੇ ਆ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾ ਕੇ ਵੀ ਲੈ ਸਕਦੇ ਆ। ਜੇ ਇੱਕੀ ਤਰੀਕ ਦੀ ਗੱਲ ਕਰੀਏ ਤਾਂ ਇੱਕੀ ਤਰੀਕ ਨੂੰ ਹਰਿਆਣਾ ਦੇ ਜਿਹੜੇ ਜ਼ਿਲ੍ਹੇ ਹੈਗੇ ਆ, ਕਿਹੜੇ ਕਿਹੜੇ ਜ਼ਿਲ੍ਹੇ ਹੋਣਗੇ? ਏ ਤੋਂ ਲੈ ਕੇ ਜੇ ਤੱਕ ਦੇ ਸਾਰੇ ਜ਼ਿਲ੍ਹੇ ਤੇ ਕੇ ਦਾ ਕੈਥਲ, ਜਿਵੇਂ ਕਿ ਅੰਬਾਲਾ, ਭਿਵਾਨੀ, ਚਰਖੀ ਦਾਦਰੀ, ਫਰੀਦਾਬਾਦ, ਫਤਿਹਾਬਾਦ, ਗੁਰੂਗ੍ਰਾਮ, ਹਿਸਾਰ, ਝੱਜਰ, ਜੀਂਦ, ਕੈਥਲ, ਇਹ ਜ਼ਿਲ੍ਹੇ ਇੱਕੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾ ਕੇ ਬੀਜ ਲੈ ਕੇ ਆਉਣਗੇ। ਗੱਲ ਕਰਾਂ ਬਾਈ ਅਕਤੂਬਰ ਦੋ ਹਜ਼ਾਰ ਚੌਵੀ ਦੀ, ਕੇ ਫੋਰ ਕਰਨਾਲ ਤੋਂ ਲੈ ਕੇ ਬਾਕੀ ਜਿੰਨੇ ਜ਼ਿਲ੍ਹੇ ਹਰਿਆਣੇ ਦੇ ਬਚ ਗਏ, ਬਾਈ ਤਰੀਕ ਨੂੰ ਜਾਣਗੇ। ਕਿਵੇਂ? ਕਰਨਾਲ, ਕੁਰੂਕਸ਼ੇਤਰਾ, ਮਹਿੰਦਰਗੜ੍ਹ, ਨੂੰਹ, ਪਲਵਲ, ਪੰਚਕੂਲਾ, ਪਾਣੀਪਤ, ਰੇਵਾੜੀ, ਰੋਹਤਕ, ਸਿਰਸਾ, ਸੋਨੀਪਤ, ਯਮੁਨਾਨਗਰ, ਠੀਕ। ਹੁਣ ਇਸ ਤੋਂ ਬਿਨਾਂ ਤੇਈ ਅਤੇ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵੀ ਬੀਜ ਦਿੱਤਾ ਜਾਊਗਾ। ਤਾਂ ਤੇਈ ਚੌਵੀ ਨੂੰ ਜਿਹੜਾ ਹੈਗਾ ਯੂਪੀ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਉੱਤਰਾਖੰਡ ਜਾਂ ਕੋਈ ਹੋਰ ਸਟੇਟ ਜਿਹੜੀ ਨੇ ਉੱਥੇ ਅਪਲਾਈ ਕੀਤਾ, ਉਹ ਸਾਰੇ ਇਹ ਦੋ ਦਿਨ ਚ ਆ ਕੇ ਬੀਜ ਲਿਆ ਸਕਦੇ ਹੈ। ਮੈਂ ਬਾਰ-ਬਾਰ ਕਹਿੰਦਾ ਹੈ ਕਿ ਇੱਕ ਬੰਦੇ ਨੇ ਆਪਣੇ ਪਰਿਵਾਰ 'ਚ ਪੰਜ ਪੰਜ ਬੰਦਿਆਂ ਦੇ ਬੁੱਕ ਕਰਵਾਇਆ, ਬਾਕੀ ਚਾਰ ਨੂੰ ਨਾਲ ਲਿਜਾਣ ਦੀ ਲੋੜ ਨਹੀਂ, ਉਹਨਾਂ ਦੇ ਆਧਾਰ ਕਾਰਡ ਲਿਜਾ ਸਕਦੇ ਹੋ। ਆਪਦੇ ਦਿੱਤੇ ਹੋਏ ਟਾਈਮ ਦੇ ਵਿੱਚ ਜਾਓ, ਕੋਈ ਮਜਬੂਰੀ ਹੁੰਦੀ ਵੱਖਰੀ ਗੱਲ ਹੁੰਦੀ ਹੈ। ਆਨਲਾਈਨ ਪੇਮੈਂਟ ਲਈ ਜਾਊਗੀ, ਪੰਜਾਹ ਰੁਪਏ ਪ੍ਰਤੀ ਕਿਲੋ ਹਿਸਾਬ ਨਾਲ ਬੀਜ ਲਿਆ ਜਾਊਗਾ, ਮਤਲਬ ਕਿ ਬੀਜ ਦੇ ਪੈਸੇ ਲਏ ਜਾਣਗੇ। ਆਨਲਾਈਨ ਕੋਈ ਬੰਦਾ ਕਹਿੰਦਾ ਸਾਡੇ ਘਰੇ ਭੇਜ ਦਿਓ, ਤਾਂ ਉਹਦੇ ਬਾਰੇ ਬੀਜ ਵੰਡਣ ਤੋਂ ਬਾਅਦ ਚ ਵਿਚਾਰ ਕੀਤਾ ਜਾ ਸਕਦਾ, ਹਜੇ ਕੋਈ ਵਿਚਾਰ ਨਹੀਂ ਕੀਤਾ ਗਿਆ, ਠੀਕ ਹੈ। ਤੇ ਟਾਈਮ ਸਿਰ ਜਾ ਕੇ ਆਪਣਾ ਬੀਜ ਲੈ ਲਓ। ਦੋਸਤੋ, ਇਸ ਤੋਂ ਬਿਨਾਂ ਜੋ ਵੀ ਤੁਹਾਡੇ ਕੋਈ ਸਵਾਲ ਹੋਣਗੇ, ਕਮੈਂਟ ਦੇ ਵਿੱਚ ਲਿਖਿਓ ਜੋ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਭਾਰਤੀ ਕਣਕ ਤੇ ਜੌਂ ਖੋਜ ਕੇਂਦਰ ਦੇ ਨਾਲ ਗੱਲ ਕਰਕੇ ਤੁਹਾਡੇ ਸਵਾਲਾਂ ਦੇ ਜਵਾਬ ਇੱਕ ਸ਼ਾਰਟ ਵੀਡੀਓ ਬਣਾ ਕੇ ਜਾਂ ਲੌਂਗ ਵੀਡੀਓ ਬਣਾ ਕੇ ਉਹ ਸਾਰੇ ਜਵਾਬ ਕਵਰ ਕਰਨ ਦੀ ਕੋਸ਼ਿਸ਼ ਕਰਾਂਗਾ।